ਕਿਸੇ ਦੇ ਖਿਲਾਫ ਥੋੜ੍ਹਾ ਬੋਲਦੇ ਪਏ।
ਰਿਕਾਰਡ ਦੇ ਕੇ ਇਨਕੁਆਇਰੀ ਕਰਾਂ।
ਸਾਡਾ ਮਕਸਦ ਸਿਰਫ ਇਹੀ ਹੈ।
ਜਦ ਇੱਕ ਅਕਾਊਂਟੈਂਟ ਨੇ ਲਿਖ ਕੇ ਦੇ ਦਿੱਤਾ ਜੀ।
ਅੱਜ ਜਿਹੜਾ ਧਰਨਾ ਲਾਇਆ, ਉਹਦੇ ਬਾਰੇ ਬਰੀਫਿੰਗ ਦਿਓ।
ਤੁਹਾਡਾ ਸਾਰਿਆਂ ਦਾ ਇਸੇ ਆਏ ਤੇ।
ਸਤਿ ਸ਼੍ਰੀ ਅਕਾਲ ਦੋਸਤੋ, Nawanshahr ਟੁਡੇ ਚੈਨਲ ਦੇਖਣੇ ਵਾਲੇ ਸਾਰੇ ਦਰਸ਼ਕਾਂ ਨੂੰ ਪੱਤਰਕਾਰ ਰਿਸ਼ੀ ਚੰਦਰ ਵੱਲੋਂ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਨਗਰ ਕੌਂਸਲ ਦਫ਼ਤਰ, ਜਿੱਥੇ ਕਾਂਗਰਸੀ ਪਾਰਸ਼ਦਾਂ ਵੱਲੋਂ ਮਿੱਟੀ ਨੂੰ ਲੈ ਕੇ ਜੀ, ਮਿੱਟੀ ਦੇ ਹਿਸਾਬ ਤੇ ਰਿਕਾਰਡ ਨੂੰ ਲੈ ਕੇ ਧਰਨਾ ਲਾਇਆ ਗਿਆ। ਤੇ ਇਹਨਾਂ ਦਾ ਕਹਿਣਾ ਹੈ ਕਿ ਇਹ ਰੋਜ਼ਾਨਾ 1 ਘੰਟੇ ਲਈ ਸ਼ਾਂਤਮਈ ਧਰਨਾ ਲਾਉਣਗੇ ਤੇ ਜਿੰਨੀ ਦੇਰ ਰਿਕਾਰਡ ਨਹੀਂ ਮਿਲਦਾ ਉਨੀ ਦੇਰ ਇਹ ਇੱਥੇ ਰੋਜ਼ਾਨਾ 1 ਘੰਟਾ ਬੈਠਣਗੇ। ਆਓ ਅਸੀਂ ਤੁਹਾਡੀ ਗੱਲਬਾਤ ਸਿੱਧੀ ਕਰਾਉਂਦੇ ਹਾਂ ਪਾਰਸ਼ਦ ਪ੍ਰਵੀਨ ਭਾਟੀਆ ਜੀ ਨਾਲ। ਇਸ ਮੰਗ ਨੂੰ ਲੈ ਕੇ ਬੈਠੇ ਹਾਂ ਜੀ।
ਬੜੀ ਸ਼ਰਮ ਵਾਲੀ ਗੱਲ ਹੈ, ਅੱਜ ਮਜਬੂਰ ਹੋ ਕੇ ਸਾਡੇ ਕਾਂਗਰਸ ਦੇ ਸਾਰੇ ਕੌਂਸਲਰ ਅੱਜ ਧਰਨੇ ਤੇ ਬੈਠੇ ਹੈ। ਜਦੋਂ ਕਹਿੰਦੇ ਨਾ ਹੱਦ ਹੋ ਜਾਂਦੀ ਹੈ ਕਿ ਮਜਬੂਰੀ ਚ ਆ ਕੇ ਧਰਨਾ ਲਾਉਣਾ ਪਿਆ ਮੈਨੂੰ। ਮੇਨ ਉਹਦੀ ਵਜ੍ਹਾ ਤੁਸੀਂ ਸਾਰੇ ਜਾਣਦੇ ਹੀ ਆ, ਸਾਰੇ ਪ੍ਰੈਸ ਵਾਲੇ ਵੀਰ। ਡੰਪ 'ਤੇ ਮਿੱਟੀ ਪਈ ਸੀ, ਉਹ ਮਿੱਟੀ ਦੀ ਆੜ ਦੇ ਵਿੱਚ ਕਾਫੀ ਘਪਲਾ ਹੋਇਆ, ਜਿਹੜਾ ਕਿ ਲੋਕਾਂ ਦੇ ਪਬਲਿਕ ਦੇ ਪੈਸੇ ਹੈ। ਅਸੀਂ ਉਹ ਉਜਾਗਰ ਕਰਨਾ ਚਾਹੁੰਦੇ ਵੀ ਬਿੱਲ ਕਿੰਨੇ ਦੇ ਸੀ, ਕਿੰਨੇ ਦੀ ਮਿੱਟੀ ਪਈ। ਅਸੀਂ ਮਿੱਟੀ ਪਾਉਣ ਦੇ ਖਿਲਾਫ ਨਹੀਂ ਆ। ਅੱਗ ਲੱਗੀ ਹੈ, ਉਹਦੇ ਤੇ ਮਿੱਟੀ ਪੈਂਦੀ ਵੀ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਉਹ ਮਿੱਟੀ ਦੀ ਆੜ ਦੇ ਵਿੱਚ ਜਿਹੜਾ ਘਪਲਾ ਹੋਇਆ, ਅੱਗੇ ਵੀ ਵੀਰ ਜੀ ਤੁਹਾਨੂੰ ਸਾਰਿਆਂ ਨੂੰ ਦੱਸ ਚੁੱਕੇ ਆ ਕਿ 2-2.5 ਲੱਖ ਦੀ, 3 ਲੱਖ ਦੀ ਮਿੱਟੀ ਪਈ, ਉਹਦਾ 35 ਲੱਖ ਦਾ ਬਿੱਲ ਬਣਿਆ। ਸਾਨੂੰ ਇਤਰਾਜ਼ ਮੇਨ ਇਹੀ ਹੈ ਕਿ ਉਹਦੇ ਬਿੱਲ ਦਿੱਤੇ ਜਾਣ। ਅਸੀਂ ਰਿਕਾਰਡ ਮੰਗਣ ਦੀ ਖਾਤਰ ਈਓ ਸਾਹਿਬ ਨੂੰ 3 ਵਾਰੀ ਲਿਖ ਕੇ ਦੇ ਚੁੱਕੇ ਆ, 2 ਵਾਰੀ ਡੀਸੀ ਸਾਹਿਬ ਨੂੰ ਲਿਖ ਕੇ ਦੇ ਚੁੱਕੇ ਆ। ਸਾਨੂੰ ਉਹਦਾ ਹਿਸਾਬ ਰਿਕਾਰਡ ਨਹੀਂ ਮਿਲ ਰਿਹਾ।
ਤੁਸੀਂ ਕੋਰਟ ਦੇ ਵਿੱਚ ਵੀ ਗਏ ਨਾ ਇਸ ਸੰਬੰਧ ਨੂੰ ਲੈ ਕੇ?
ਨਹੀਂ ਜੀ, ਅਸੀਂ ਕੋਰਟ ਵਿੱਚ ਨਹੀਂ ਗਏ ਅਜੇ।
ਜੀ।
ਅਸੀਂ ਲੀਗਲ ਨੋਟਿਸ ਹੀ ਭੇਜਿਆ ਸੀ।
ਜੀ।
ਇਸ ਤੋਂ ਬਾਅਦ ਅਸੀਂ ਆਰਟੀਆਈ ਵੀ ਪਾ ਚੁੱਕੇ ਹਾਂ।
ਜੀ।
ਆਰਟੀਆਈ ਦੇ ਵਿੱਚ ਵੀ ਕੋਈ ਹਿਸਾਬ ਨਹੀਂ ਮਿਲਿਆ, ਉਹਦਾ ਵੀ ਟਾਈਮ ਲੰਘ ਗਿਆ। ਅਸੀਂ ਉਹਦੀ ਅਪੀਲ ਵੀ ਪਾਤੀ।
ਨਹੀਂ, ਆਰਟੀਆਈ ਦਾ ਹਿਸਾਬ ਤੁਹਾਨੂੰ ਇਹ ਜਿਹੜਾ ਰਿਕਾਰਡ ਦਿੱਤਾ, ਕਿੰਨੇ ਦਿਨਾਂ ਬਾਅਦ ਦਿੱਤਾ?
ਮਿਲਿਆ ਹੀ ਨਹੀਂ ਜੀ।
ਮਿਲਿਆ ਹੀ ਨਹੀਂ। 30 ਦਿਨ ਦਾ ਟਾਈਮ ਹੁੰਦਾ ਵੈਸੇ।
ਉਹ 30 ਦਿਨ ਦਾ ਟਾਈਮ ਵੀ ਲੰਘ ਗਿਆ ਜੀ।
ਜੀ।
ਉਹਦੇ ਤੋਂ ਬਾਅਦ ਅਸੀਂ ਉਹਦੀ 30 ਦਿਨ ਤੋਂ ਬਾਅਦ ਅਪੀਲ ਵੀ ਪਾਤੀ।
ਜੀ।
ਉਹਦਾ ਵੀ ਕੋਈ ਅਸਰ ਨਹੀਂ।
ਜੀ।
ਉਹਦਾ ਵੀ 45 ਦਿਨ ਦਾ ਟਾਈਮ ਹੁੰਦਾ, ਉਹ ਵੀ ਲੰਘ ਚੁੱਕਾ।
ਜੀ।
ਇਹ ਸਰਕਾਰ ਤੇ ਪਤਾ ਨਹੀਂ ਕਿਹਦਾ ਪ੍ਰੈਸ਼ਰ ਹੈ ਅਫਸਰਾਂ ਤੇ, ਜਿਹੜਾ ਸਰਕਾਰ ਦਾ ਪ੍ਰੈਸ਼ਰ ਹੈ, ਇਹ ਘਪਲੇ ਨੂੰ ਉਜਾਗਰ ਜਿਹੜਾ ਨਹੀਂ ਹੋਣ ਦਿੰਦੇ। ਅਸੀਂ ਸਾਰੇ ਕੌਂਸਲਰ ਮਜਬੂਰ ਹੋ ਕੇ ਅੱਜ ਧਰਨੇ ਤੇ ਰੋਜ਼ ਬੈਠਾ ਕਰਾਂਗੇ, ਘੰਟਾ 2 ਘੰਟੇ ਜਿੰਨਾ ਵੀ ਟਾਈਮ ਹੋ ਗਿਆ ਸਾਰਿਆਂ ਕੋਲ। ਸਾਰੇ ਬਿਜ਼ਨਸਮੈਨ ਹੈ, ਉਹ ਆਪਣੇ ਕਾਰੋਬਾਰ ਕਰਦੇ ਆ, ਪਰ 11 ਵਜੇ ਤੋਂ ਲੈ ਕੇ ਘੰਟਾ 2 ਘੰਟੇ ਵਾਸਤੇ ਧਰਨਾ ਰੋਜ਼ ਲਾਇਆ ਕਰਾਂਗੇ।
ਤੁਹਾਨੂੰ ਕੀ ਲੱਗਦਾ ਵੀ ਇਹ ਹਿਸਾਬ ਦੇਣ 'ਚ ਦੇਰੀ ਕਿਉਂ ਹੋ ਰਹੀ ਹੈ?
ਘਪਲਾ ਹੋਇਆ ਜੀ, ਘਪਲਾ ਹੋਇਆ, ਘਪਲਾ ਤਾਂ ਸਾਫ਼ ਨਜ਼ਰ ਆ ਗਿਆ ਜੀ।
ਜੀ। ਜੀ।
ਜਿਹੜਾ 3-4 ਮਹੀਨੇ ਦਾ ਹਿਸਾਬ ਨਹੀਂ ਦਿੰਦੇ ਪਏ, ਵਾਰ-ਵਾਰ ਮੰਗਣ ਦੇ, ਇਹਦਾ ਮਤਲਬ ਤਾਂ ਇਹੀ ਹੈ ਜੇ ਸਾਫ਼ ਹੁੰਦੇ ਤਾਂ ਕਹਿੰਦੇ ਆ ਫੜੋ ਹਿਸਾਬ।
ਜੀ।
ਠੀਕ ਹੈ ਨਾ? ਇਸ ਕਰਕੇ ਸਾਨੂੰ ਮਜਬੂਰ ਹੋ ਕੇ ਬੈਠਣਾ ਪਿਆ।
ਜੀ।
ਔਰ ਅਸੀਂ ਹਿਸਾਬ ਲਵਾਂਗੇ, ਪਬਲਿਕ ਦੇ ਪੈਸੇ ਹੈ, ਇਹ Nawanshahr ਵਾਸੀਆਂ ਦੀ ਮਿਹਨਤ ਦੀ ਕਮਾਈ ਹੈ, ਇਹਦਾ ਹਿਸਾਬ ਅਸੀਂ ਮੰਗਾਂਗੇ।
ਕਿੰਨੀ ਕੁ ਮਿੱਟੀ ਪਈ ਹੋ ਸਕਦੀ ਹੈ?
ਇਹ ਬਾਰ-ਬਾਰ ਇੱਕ ਵਾਰੀ ਨਹੀਂ, ਕਈ ਵਾਰੀ ਦੱਸ ਚੁੱਕੇ ਜੀ, ਪੇਪਰਾਂ 'ਚ ਵੀ ਆ ਚੁੱਕਾ, ਤੁਸੀਂ ਵੀ ਪੁੱਛ ਚੁੱਕੇ ਆ। ਉਹ ਤਾਂ 2.5-3 ਲੱਖ ਦੀ ਮਿੱਟੀ ਤੋਂ ਵੱਧ ਨਹੀਂ ਨਿਕਲਦੀ।
ਜੀ।
ਬਿੱਲ 35 ਲੱਖ ਦੇ ਲਗਭਗ ਬਣਿਆ ਜੋ ਸੁਣਨ ਚ ਆਉਂਦਾ, ਇਹਦਾ ਹਿਸਾਬ ਹੋਇਆ।
ਤੁਸੀਂ ਧਰਨਾ ਲਗਾ ਕੇ ਬੈਠੇ ਆ, ਪਰ ਜਿਹੜੇ ਨਗਰ ਕੌਂਸਲ ਦੀਆਂ ਬੈਠਕਾਂ ਜਾਂ ਰੇਲਵੇ ਰੋਡ ਹੈ, ਇਹਦਾ ਕੰਮ ਨਹੀਂ ਹੋ ਰਿਹਾ, ਉਹਦੇ ਵਿੱਚ ਵੀ ਤੁਸੀਂ ਸ਼ਿਕਾਇਤ ਕੀਤੀ ਹੈ।
ਜਿਹੜੀਆਂ ਨਗਰ ਕੌਂਸਲ ਦੀਆਂ ਮੀਟਿੰਗਾਂ ਦੇ ਵਿੱਚ ਵੀ ਕੀਤੀ ਸੀਗੀ ਇਹ।
ਜਿਹੜੇ ਸ਼ਹਿਰ ਦੇ ਕੰਮ ਹੈ, ਉਹ ਫਿਰ ਉਹਦੇ ਨਾਲ ਪ੍ਰਭਾਵਿਤ ਤਾਂ ਹੋਣਗੇ ਹੀ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਜੀ। ਸ਼ਹਿਰ ਪਹਿਲਾਂ, ਜਿਹੜਾ ਰੇਲਵੇ ਰੋਡ ਤੁਸੀਂ ਬਣਨ ਦੀ ਗੱਲ ਕਰਦੇ ਪਏ ਆ, ਸਭ ਤੋਂ ਪਹਿਲਾਂ ਰੇਲਵੇ ਰੋਡ ਬਣਨਾ ਚਾਹੀਦਾ ਸੀ, ਬਣਨ ਦੇ ਹੱਕ 'ਚ ਹੈ।
ਜੀ।
ਪਬਲਿਕ ਦਾ ਕੋਈ ਕਸੂਰ ਨਹੀਂ ਹੈ। ਪਬਲਿਕ ਕਹਿੰਦੀ ਇੱਥੇ ਘਪਲੇ ਹੁੰਦੇ ਆ, ਨਹੀਂ ਹੁੰਦੇ, ਸਾਨੂੰ ਕੋਈ ਮਤਲਬ ਨਹੀਂ। ਸਾਨੂੰ ਤਾਂ ਰੇਲਵੇ ਰੋਡ ਬਣਨਾ ਚਾਹੀਦਾ, ਸ਼ਹਿਰ ਦੀਆਂ ਜਿਹੜੀਆਂ ਸੜਕਾਂ ਟੁੱਟੀਆਂ ਉਹ ਬਣਨੀਆਂ ਚਾਹੀਦੀਆਂ। ਪਬਲਿਕ ਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਇੱਥੇ ਘਪਲਾ ਕਿੰਨਾ ਹੋ ਰਿਹਾ ਕਿੰਨਾ ਨਹੀਂ, ਕਿਹੜੀ ਪਾਰਟੀ ਕੀ ਰਾਜਨੀਤੀ ਕਰਦੀ, ਉਹਦੇ ਨਾਲ ਕੋਈ ਮਤਲਬ ਨਹੀਂ ਹੈ। ਪਰ ਮੈਂ ਸ਼ਹਿਰ ਵਾਸੀਆਂ ਨੂੰ ਦੱਸਣਾ ਚਾਹੁੰਦਾ, ਇਹਦੇ ਵਿੱਚ ਵਿਜੀਲੈਂਸ ਦੀ ਇਨਕੁਆਇਰੀ ਪੈਂਡਿੰਗ ਹੈ। ਜਿੰਨੀ ਦੇਰ ਤੱਕ ਉਹ ਵਿਜੀਲੈਂਸ ਦੀ ਇਨਕੁਆਇਰੀ ਨਹੀਂ ਹੁੰਦੀ, ਅਸੀਂ ਨਹੀਂ ਪਾਈ ਹੋਈ, ਇਹ ਆਮ ਆਦਮੀ ਸਰਕਾਰ ਨੇ ਪਾਈ ਹੋਈ ਹੈ। ਉਹ ਕੰਪਲੀਟ ਹੋਊਗੀ ਤਾਂ ਫਿਰ ਸੜਕ ਬਣਨੀ ਹੈ, ਚਾਹੇ ਜੋ ਮਰਜ਼ੀ ਕਰ ਲਓ, ਚਾਹੇ ਜਿੱਥੋਂ ਮਰਜ਼ੀ ਪਾਸ ਕਰਾ ਕੇ ਲੈ ਆਓ, ਇਹ ਕਲੀਅਰ ਹੈ। ਅੱਛਾ, ਦੂਜੇ ਨੰਬਰ ਤੇ ਪੁੱਛਦੇ ਅਸੀਂ ਸਟੇ ਕਿਉਂ ਲੈ ਲਿਆ?
ਜੀ।
ਉਹ ਸਟੇ ਤਾਂ ਲਏ ਨੂੰ ਤਾਂ ਡੇਢ ਮਹੀਨਾ ਵੀ ਹੋਇਆ ਜੀ, ਪ੍ਰਧਾਨ ਲਾਏ ਨੂੰ 1.5 ਸਾਲ ਹੋ ਗਿਆ। ਤੁਸੀਂ ਰੋਜ਼ ਮੀਟਿੰਗਾਂ ਕਰਦੇ ਰਹੇ, ਉੱਥੇ ਪਾਸ ਕਰਕੇ ਵੀ ਸੜਕ ਬਣਾ ਲੈਂਦੇ। ਅਸੀਂ ਕਿਉਂ ਰੋਕਣੀ ਸੜਕ? ਅਸੀਂ ਸੜਕ ਰੋਕਣ ਦੇ ਬਿਲਕੁਲ ਖਿਲਾਫ ਨਹੀਂ ਆ। ਸਾਡੇ ਸਾਰੇ ਐਮਸੀਆਂ ਕੋਲੋਂ ਜਿੱਥੇ ਮਰਜ਼ੀ, ਜਦੋਂ ਮਰਜ਼ੀ, ਜੋ ਮਰਜ਼ੀ ਲਹਾ ਲਓ, ਰੇਲਵੇ ਰੋਡ ਦੀ ਸੜਕ ਬਣਨੀ ਚਾਹੀਦੀ ਹੈ। ਅਸੀਂ ਰੇਲਵੇ ਰੋਡ ਦੀ ਸੜਕ ਬਣਨ ਦੇ ਹੱਕ 'ਚ ਹਾਂ, ਬਿਲਕੁਲ ਹਾਂ, ਬਣਨੀ ਚਾਹੀਦੀ ਹੈ। ਪਬਲਿਕ ਦਾ ਕੋਈ ਕਸੂਰ ਨਹੀਂ ਹੈ।
ਸੱਚਾਈ ਹੈ ਜੋ। ਪਰ ਮੈਂ ਤੁਹਾਨੂੰ ਬਾਰ-ਬਾਰ ਇੱਕ ਗੱਲ ਕਹਿਣਾ ਪਿਆ, 1.5 ਮਹੀਨੇ ਤੋਂ ਅਸੀਂ ਸਟੇ ਲਿਆ, 1.5 ਸਾਲ ਇਹਨਾਂ ਕੋਲ ਹੋ ਗਏ ਸੀ ਪ੍ਰਧਾਨ ਨੂੰ ਲਾਇਆ, ਸੜਕ ਕਿਉਂ ਨਹੀਂ ਬਣਾਈ? ਬਣਨੀ ਚਾਹੀਦੀ ਸੀ। ਜੋ ਹੋ ਗਿਆ ਉਹਨੂੰ ਛੱਡ ਦਿਓ, ਹੁਣ ਵੀ ਬਣਾ ਲਓ। ਜਿੱਥੇ ਸਾਡੇ ਆ 6 ਐਮਸੀ ਬੈਠੇ ਆ, ਆ ਸਾਰੇ ਕੌਂਸਲਰ ਲਿਖ ਕੇ ਦੇਣ ਨੂੰ ਤਿਆਰ ਆ। ਵਿਜੀਲੈਂਸ ਇਨਕੁਆਇਰੀ ਵੀ ਬਾਅਦ ਚ ਕਰਾ ਲਿਓ, ਪਹਿਲਾਂ ਸੜਕ ਬਣਾ ਲਓ। ਸਾਨੂੰ ਕੋਈ ਨਹੀਂ, ਜਿਹੜਾ ਮਰਜ਼ੀ ਇਹਦਾ ਕ੍ਰੈਡਿਟ ਲੈ ਲਵੇ। ਸਾਨੂੰ ਤਾਂ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆਮ ਆਦਮੀ ਸਰਕਾਰ ਨੂੰ, ਵਿਜੀਲੈਂਸ ਇਨਕੁਆਇਰੀ ਬਾਅਦ ਚ ਕਰਾ ਲਿਓ, ਪਹਿਲਾਂ ਸੜਕ ਬਣਾ ਦਿਓ। ਉਹ ਲੋਕੀ ਦੁਖੀ ਆ, ਥੋੜੇ ਦੁਖੀ ਨਹੀਂ, ਬਹੁਤ ਜ਼ਿਆਦਾ ਦੁਖੀ ਨੇ। ਉੱਥੇ ਕੋਈ ਹਾਦਸਾ ਹੋ ਜਾਊਗਾ, ਤੁਹਾਨੂੰ ਫੇਰ ਵੀ ਤਾਂ ਸ਼ਰਮ ਆਊਗੀ। ਜੋ ਉੱਥੇ ਟੋਏ ਪਏ ਰੇਲਵੇ ਰੋਡ ਤੇ, ਉਹਦੇ ਉੱਤੇ ਜੇ ਕੋਈ ਹਾਦਸਾ ਹੋ ਜਾਂਦਾ ਉਹਦਾ ਜ਼ਿੰਮੇਵਾਰ ਕੌਣ ਹੈ? ਅੱਜ ਮਜਬੂਰ ਹੋ ਕੇ ਸਾਡੇ ਸਾਰੇ ਕੌਂਸਲਰ ਇੱਕ ਮਿੱਟੀ ਦਾ ਬਿੱਲ ਮੰਗਦੇ ਪਏ ਆ। 3 ਵਾਰੀ ਅਸੀਂ ਈਓ ਸਾਹਿਬ ਨੂੰ ਲਿਖ ਕੇ ਦੇ ਚੁੱਕੇ ਆ, 2 ਵਾਰੀ ਅਸੀਂ ਡੀਸੀ ਸਾਹਿਬ ਨੂੰ ਲਿਖ ਕੇ ਦੇ ਚੁੱਕੇ ਆ, ਆਰਟੀਆਈ ਪਾ ਚੁੱਕੇ ਆ, ਅਪੀਲ ਕਰ ਚੁੱਕੇ ਆ, ਕੋਈ ਅਸਰ ਨਹੀਂ ਹੋ ਰਿਹਾ। ਆ ਮਜਬੂਰ ਹੋ ਕੇ ਧਰਨਾ ਲਾਣਾ ਪਿਆ, ਅਸੀਂ ਰੋਜ਼ ਧਰਨਾ ਲਾਵਾਂਗੇ। ਆ ਸਾਰੇ ਕੌਂਸਲਰ ਬੈਠੇ ਆ। ਇੱਕ ਚੀਜ਼ ਹੋਰ, ਅਗਰ ਇਸ ਕਮੇਟੀ ਘਰ ਦੇ ਵਿੱਚ ਕੋਈ ਘਪਲਾ ਤੁਹਾਨੂੰ ਹੋ ਰਿਹਾ, ਉਜਾਗਰ ਹੋ ਰਿਹਾ, ਤੁਹਾਨੂੰ ਵੀ ਪਤਾ ਲੱਗ ਗਿਆ ਵੀ ਇਹ ਘਪਲਾ ਹੋ ਗਿਆ, ਅਕਾਊਂਟੈਂਟ ਲਿਖ ਕੇ ਦੇ ਰਿਹਾ ਇਹ 'ਚ ਘਪਲਾ ਹੋ ਗਿਆ, ਕਰੋ ਜੇ ਸੱਚੇ ਤਾਂ ਤੁਸੀਂ ਸਾਨੂੰ ਦਿਓ ਹਿਸਾਬ, ਨਹੀਂ ਦਿੱਤਾ ਅਸੀਂ ਮਜਬੂਰ ਹੋ ਕੇ ਬੈਠੇ।
Nawanshahr ਟੁਡੇ ਚੈਨਲ ਦੇਖਣੇ ਵਾਲੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਮੈਂ ਪੱਤਰਕਾਰ ਰਿਸ਼ੀ ਚੰਦਰ ਨਵੇਂ ਨਵੇਂ ਮੁੱਦੇ ਲੈ ਕੇ ਤੁਹਾਡੇ ਸਾਹਮਣੇ ਆਂਦਾ ਰਹਿੰਦਾ। ਅੱਜ ਨਗਰ ਕੌਂਸਲ 'ਚ ਕਾਂਗਰਸੀ ਪਾਰਸ਼ਦਾਂ ਵੱਲੋਂ ਧਰਨਾ ਲਗਾਇਆ ਗਿਆ ਇਸ ਮਿੱਟੀ ਨੂੰ ਲੈ ਕੇ। ਇਹ ਅੱਜ ਅਸੀਂ ਮੂਸਾਪੁਰ ਰੋਡ ਤੇ ਕੂੜੇ ਦੇ ਡੰਪ ਦੇ ਉੱਪਰ ਖੜੇ ਹਾਂ, ਜਿੱਥੇ ਪੂਰੇ ਸ਼ਹਿਰ ਦਾ ਜਿਹੜਾ ਕੂੜਾ ਆ ਉਹ ਸੁੱਟਿਆ ਜਾਂਦਾ। ਪਿਛਲੇ ਗਰਮੀਆਂ ਦੇ ਵਿੱਚ ਇਸ ਕੂੜੇ ਦੇ ਡੰਪ ਨੂੰ ਅੱਗ ਲੱਗ ਗਈ ਸੀਗੀ ਤੇ ਪੂਰਾ ਪੂਰਾ ਤੁਸੀਂ ਦੇਖ ਸਕਦੇ ਕਿ ਕੂੜੇ ਦਾ ਪਹਾੜ ਹੀ ਸੀ। ਤੇ ਇੱਥੇ ਪਿਛਲੀਆਂ ਗਰਮੀਆਂ ਨੂੰ ਅੱਗ ਲੱਗ ਗਈ ਸੀ ਤੇ ਇੱਥੋਂ ਜਿਹੜਾ ਜ਼ਹਿਰੀਲਾ ਧੂੰਆਂ ਨਿਕਲ ਰਿਹਾ ਸੀ, ਉਹ ਜਿਹੜੇ ਇਸ ਆਬਾਦੀ ਦੇ ਲੋਕ ਆ ਉਹਨਾਂ ਲਈ ਬੜਾ, ਬੱਚਿਆਂ ਤੇ ਸਿਆਣਿਆਂ ਲਈ ਕਿ ਸਾਰਿਆਂ ਲਈ ਖਤਰਨਾਕ ਸੀਗਾ, ਕਿਉਂਕਿ ਕੂੜੇ ਦਾ ਡੰਪ ਤੋਂ ਪਲਾਸਟਿਕ ਦਾ ਜਲਣਾ ਜਾਂ ਹੋਰ ਜਿਹੜੀਆਂ ਚੀਜ਼ਾਂ ਹਾਨੀਕਾਰਕ ਹੁੰਦੀਆਂ। ਇੱਥੋਂ ਫਾਇਰ ਬ੍ਰਿਗੇਡ ਅਸਫਲ ਰਹੀ ਇਸ ਅੱਗ ਨੂੰ ਬੁਝਾਉਣ ਲਈ ਤੇ ਪ੍ਰਸ਼ਾਸਨ ਵੱਲੋਂ ਇਸ ਅੱਗ ਨੂੰ ਬੁਝਾਉਣ ਲਈ ਇੱਥੇ ਮਿੱਟੀ ਪਾਉਣ ਲਈ ਮਤਾ ਪਾਸ ਕੀਤਾ ਗਿਆ ਤੇ ਨਗਰ ਕੌਂਸਲ ਅਧਿਕਾਰੀਆਂ ਵੱਲੋਂ ਇੱਥੇ ਮਿੱਟੀ ਪਾਈ ਗਈ, ਅੱਗ ਨੂੰ ਕਾਬੂ ਪਾਇਆ। ਬਹੁਤ ਅੱਛਾ ਕੰਮ ਕੀਤਾ ਕਿ ਜਿਹੜੀ ਲੋਕਾਂ ਦੇ ਸਿਹਤ ਲਈ ਖਰਾਬ ਚੱਲ ਰਿਹਾ ਸੀ ਉਹਨੂੰ ਮਿੱਟੀ ਪਾ ਕੇ ਬੁਝਾਇਆ ਗਿਆ ਤੇ ਇੱਥੇ ਮਿੱਟੀ ਪਾਈ ਗਈ। ਇਹ ਜਿਹੜੀ ਮੋਹਰੇ ਤੁਸੀਂ ਦੇਖ ਰਹੇ ਹੋ, ਇਹਨੂੰ ਰੋਕ ਲਗਾਈ ਗਈ ਆ ਕਿ ਮਿੱਟੀ ਹੜੇ ਨਾ। ਤੇ ਇਹ ਜਿਹੜੀ ਮਿੱਟੀ ਆ, ਇਸ ਤੋਂ ਮੇਰਾ ਨਹੀਂ ਹਿਸਾਬ, ਅਸੀਂ ਤੁਹਾਨੂੰ ਦਿਖਾਵਾਂਗੇ ਕਿ ਮੇਰੇ ਖਿਆਲ 1 ਫੁੱਟ ਤੱਕ ਹੀ ਮਿੱਟੀ ਪਈ ਹੋਈ ਆ, ਉਸ ਤੋਂ ਜ਼ਿਆਦਾ ਡੂੰਘੀ ਮਿੱਟੀ ਨਹੀਂ ਪਈ ਆ। ਕਾਂਗਰਸੀ ਪਾਰਸ਼ਦਾਂ ਦਾ ਧਰਨੇ ਵਿੱਚ ਇਹ ਕਹਿਣਾ ਹੈ ਕਿ ਇਹ ਜਿਹੜੀ ਮਿੱਟੀ ਆ, ਇਹਦਾ ਬਿੱਲ ਜਿਹੜਾ ਆ ਨਗਰ ਕੌਂਸਲ ਵੱਲੋਂ 30 ਤੋਂ 35 ਲੱਖ ਰੁਪਏ ਦਾ ਬਣਾਇਆ ਜਾ ਰਿਹਾ, ਲੇਕਿਨ ਉਹ ਕਹਿੰਦੇ ਆ ਕਿ ਇਹ ਜਿਹੜਾ ਮਿੱਟੀ ਇੱਥੇ ਪਾਈ ਗਈ, ਇਹ 3 ਤੋਂ 5 ਲੱਖ ਦੇ ਵਿੱਚ ਵਿੱਚ ਦੀ ਹੈਗੀ ਆ, ਇੰਨਾ ਨਹੀਂ। ਤੇ ਸਮਾਜ ਸੇਵਿਕ ਸੰਸਥਾ ਵੱਲੋਂ ਇੱਥੇ ਇਹ ਬੂਟੇ ਵੀ ਲਾਏ ਗਏ ਤਾਂ ਕਿ ਦੁਬਾਰਾ ਇੱਥੇ ਕੂੜੇ ਦੇ ਡੰਪ ਨਾ ਬਣ ਸਕਣ। ਕੁਝ ਬੂਟੇ ਵੱਧ ਫੁੱਲ ਗਏ ਤੇ ਕੁਝ ਬੂਟੇ ਜਿਨ੍ਹਾਂ ਨੂੰ ਆਕਸੀਜਨ ਨਹੀਂ ਮਿਲੀ, ਉਹ ਖਤਮ ਵੀ ਹੋ ਗਏ। ਤੇ ਕੂੜੇ ਦਾ ਜਿਹੜਾ ਥੱਲਿਓਂ ਪਲਾਸਟਿਕ, ਉਹ ਤੁਸੀਂ ਦੇਖ ਸਕਦੇ ਹੋ ਕਿ ਉਹ ਬਾਹਰ ਵੀ ਆ ਗਿਆ। ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਕੁ ਡੂੰਘੀ ਜਿਹੜੀ ਹੈ ਮਿੱਟੀ, ਕਿੰਨੀ ਕੁ ਉੱਚੀ ਮਿੱਟੀ ਇਹਦੇ ਤੇ ਪਾਈ ਹੋਊਗੀ, ਕਿੰਨੇ ਕੁ ਫੁੱਟ ਇਸ ਤੇ ਮਿੱਟੀ ਪਾਈ ਹੋਊਗੀ। ਅਸੀਂ ਤੁਹਾਨੂੰ ਹੋਰ ਦਿਖਾਉਂਦੇ ਹਾਂ ਕਿ ਇਹ ਤੁਸੀਂ ਦੇਖ ਸਕਦੇ ਹੋ, ਇਹ ਜਿਹੜੀ ਮਿੱਟੀ ਹੈ, ਇਹਦੇ ਵਿੱਚੋਂ ਇਹ ਕੂੜਾ ਨਿਕਲ ਗਿਆ। ਨਿਸ਼ਚੈ ਜੀ, ਇਹ ਦੇਖੋ, ਮੈਂ ਆਪਣੇ ਕੈਮਰਾਮੈਨ ਜੀ ਨੂੰ ਕਹੂੰਗਾ ਥੋੜ੍ਹਾ ਜਿਹਾ ਦਿਖਾ ਦੇਣ ਨਜ਼ਦੀਕ ਕਰਕੇ। ਇਹ ਵਿੱਚੋਂ ਸਮਾਨ ਜਿਹੜਾ ਹੈਗਾ, ਜਿਹੜਾ ਥੱਲੇ ਕੂੜਾ ਹੈ, ਉਹ ਨਿਕਲ ਗਿਆ। ਦੇਖੋ, ਆਹ ਮਿੱਟੀ ਹੈਗੀ ਤੇ ਇਹ ਲਿਫਾਫੇ ਇਹਦੇ ਵਿੱਚੋਂ ਦੁਬਾਰਾ ਨਿਕਲਿਆ ਆ। ਤੇ ਅਸੀਂ ਸਿਰਫ ਸਾਡਾ ਕਿਸੇ ਨਾਲ ਕੋਈ ਬੈਰ ਵਿਰੋਧ ਨਹੀਂ ਆ, ਸਾਡਾ ਕੰਮ ਹੈ ਆਵਾਜ਼ ਨੂੰ ਉਠਾਉਣਾ। ਅਗਰ ਕਾਂਗਰਸੀ ਪਾਰਸ਼ਦ ਇਸ ਮਿੱਟੀ ਦਾ ਹਿਸਾਬ ਮੰਗ ਰਹੇ ਆ ਤੇ ਪ੍ਰਸ਼ਾਸਨ ਨੂੰ ਦੇਣਾ ਚਾਹੀਦਾ। ਪਿਛਲੇ ਕਾਫੀ ਸਮੇਂ ਤੋਂ ਉਹ ਇਹਦਾ ਹਿਸਾਬ ਮੰਗ ਰਹੇ, ਉਹ ਕਹਿੰਦੇ ਇਹਦੇ ਵਿੱਚ ਧਾਂਦਲੀ ਹੋਈ ਆ। ਜੇ ਧਾਂਦਲੀ ਨਹੀਂ ਹੋਈ ਤਾਂ ਆਖਿਰ ਪ੍ਰਸ਼ਾਸਨ ਨੂੰ ਜਾਂ ਨਗਰ ਕੌਂਸਲ ਨੂੰ ਇਸ ਮਿੱਟੀ ਦਾ ਹਿਸਾਬ ਦੇਣ 'ਚ ਦਿੱਕਤ ਪੇਸ਼ ਕਿਉਂ ਆ ਰਹੀ ਹੈ? ਕਿਉਂ ਇਹਦੇ ਜਿਹੜੇ ਤੱਥ ਹੈ ਉਹਨਾਂ ਨੂੰ ਛੁਪਾਇਆ ਜਾ ਰਿਹਾ? ਕਿਉਂ ਲੋਕਾਂ ਦੇ ਸਾਹਮਣੇ ਨਹੀਂ ਇਹ ਤੱਥ ਪੇਸ਼ ਕੀਤੇ ਜਾ ਰਹੇ? ਤੇ ਅਸੀਂ ਤਾਂ ਹਮੇਸ਼ਾ ਹੀ ਤੁਹਾਡੇ ਨਾਲ ਵਾਅਦਾ ਕਰ। ਦੋਸਤੋ, ਅਸੀਂ ਤੁਹਾਡੀ ਨਜ਼ਰ ਬਜਾ ਦਿੰਦੇ ਹਾਂ ਇਸ ਕੂੜੇ ਵੱਲ ਨੂੰ। ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਪਹਾੜ ਬਣਿਆ ਹੋਇਆ ਔਰ ਜਿੱਥੇ ਅਸੀਂ ਹੁਣ ਖੜੇ ਹਾਂ, ਜਿਸ ਤੇ ਮਿੱਟੀ ਪਾਈ ਗਈ ਆ, ਇਹ ਇਸ ਤੋਂ ਵੀ ਉੱਚਾ ਪਹਾੜ, ਇਹ ਜਿਹੜਾ ਪਹਾੜ ਹੈ ਇਹ ਇਸ ਤੋਂ ਵੀ ਉੱਚਾ ਸੀਗਾ। ਤੇ ਜਿਹੜਾ ਉਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪਹਾੜ, ਉਹ ਹਜੇ ਛੋਟਾ ਆ, ਕਿਉਂਕਿ ਇਸ ਤੋਂ ਬਾਅਦ ਕੂੜਾ ਜਿਹੜਾ ਆ ਉੱਥੇ ਸੁੱਟਣਾ ਸ਼ੁਰੂ ਕਰ ਦਿੱਤਾ ਗਿਆ। ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਉਹ ਇਸ ਤੋਂ ਉੱਚਾ ਪਹਾੜ ਸੀ ਤੇ ਇਹਦੇ ਉੱਤੇ ਆਖਰ ਕਿੰਨੀ ਕੁ ਮਿੱਟੀ ਪੈ ਸਕਦੀ ਹੈ। ਕਿਆ 30 ਤੋਂ 35 ਲੱਖ ਰੁਪਏ ਦੀ ਮਿੱਟੀ ਇਸ ਡੰਪ ਦੇ ਉੱਤੇ ਪਾਈ ਹੋ ਸਕਦੀ ਹੈ ਜਾਂ ਨਹੀਂ? ਪਰ ਇੱਥੇ ਦੇ ਮਹੱਲਾ ਨਿਵਾਸੀ ਜਿਹੜੇ ਹੈ, ਉਹਨਾਂ ਦਾ ਵੀ ਇਹ ਕਹਿਣਾ ਹੈ ਕਿ ਆ ਜਾਓ ਨਿਸ਼ਚੈ ਜੀ, ਕਿ ਅਗਰ 30 ਤੋਂ 35 ਲੱਖ ਰੁਪਏ ਦੀ ਮਿੱਟੀ ਇੱਥੇ ਪਾਈ ਹੁੰਦੀ ਤਾਂ ਸ਼ਾਇਦ 4 ਤੋਂ 5 ਦਿਨ ਲੱਗ ਜਾਂਦੇ ਟਿੱਪਰਾਂ ਨੂੰ ਲੰਘਣ ਲਈ। ਮਹੱਲਾ ਨਿਵਾਸੀ ਇਹ ਕਹਿ ਰਹੇ ਆ ਕਿ ਇੱਥੋਂ ਸਿਰਫ ਇੱਕ ਰਾਤ ਦੇ ਵਿੱਚ ਸਿਰਫ 10 ਤੋਂ 15 ਟਿੱਪਰ ਹੀ ਲੰਘੇ ਆ, ਕਿਉਂਕਿ ਤੁਸੀਂ ਖੁਦ ਸਮਝਦਾਰ ਹੋ ਕਿ ਜੇ 35 ਲੱਖ 30 ਲੱਖ ਰੁਪਏ ਦੀ ਮਿੱਟੀ ਪਾਈ ਹੁੰਦੀ ਤਾਂ ਟਿੱਪਰ ਕਿੰਨੀ ਸੰਖਿਆ ਵਿੱਚ ਹੋਣੇ ਸੀ ਤੇ ਕਿੰਨੀ ਦੇਰ ਵਿੱਚ ਇੱਥੇ ਮਿੱਟੀ ਪਾਉਣ ਲਈ ਆਉਂਦੇ ਜਾਂਦੇ ਰਹਿਣੇ ਸੀ। ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਇਸ ਤੋਂ ਕਿ ਮੁਹੱਲਾ ਨਿਵਾਸੀ ਵੀ ਇਹ ਕਹਿ ਰਹੇ ਆ ਕਿ ਸਿਰਫ ਇੱਕ ਰਾਤ ਦੇ ਵਿੱਚ 10 ਤੋਂ 15 ਟਿੱਪਰ ਹੀ ਆਏ ਆ, ਬਾਕੀ ਟਿੱਪਰ ਨਹੀਂ ਆਏ। Thank you. ਮੇਰੇ ਨਾਲ ਹੈ ਨਿਸ਼ਚੇ ਜੀ। ਨਿਸ਼ਚੇ ਜੀ, ਥੋੜਾ ਜਿਹਾ ਇਹ ਤੁਸੀਂ ਇਸ ਮਿੱਟੀ ਦੇ ਥੋੜੇ ਸੀਨ ਵੀ ਦਿਖਾ ਦਿਓ ਵੀ ਪਤਾ ਲੱਗੇ ਵੀ ਹਾਂ ਵੀ ਕਿੰਨੀ ਕੁ ਉੱਚੀ ਮਿੱਟੀ ਪਈ ਹੋਈ ਹੈ। ਠੀਕ ਹੈ ਜੀ। ਤੇ ਨਾਲ ਲੱਗਦਾ ਇਹ ਹੈ, ਇਹਦੇ ਨਾਲ ਹੀ ਇੱਥੋਂ ਦੇ ਜਿਹੜੇ ਪਾਰਸ਼ਦ ਆ ਉਹਨਾਂ ਵੱਲੋਂ ਸ਼ਾਇਦ ਇੱਥੇ ਪਾਰਕ ਬਣਾਉਣ ਦਾ ਵੀ ਮੁੱਦਾ ਚੱਕਿਆ ਗਿਆ। ਲੇਕਿਨ ਇੱਕ ਸਵਾਲ ਹੋਰ ਇਹਦੇ ਨਾਲ ਉੱਠਦਾ ਹੈ, ਕਿਆ ਇਸ ਕੂੜੇ ਦੇ ਢੇਰ ਦੇ ਕੋਲ ਪਾਰਕ ਬਣ ਸਕਦਾ ਹੈ? ਇੱਥੇ ਕੌਣ ਆਏਗਾ? ਇਸ ਪਾਰਕ ਤੇ ਸੈਰ ਕਰਨ ਕੌਣ ਆਏਗਾ? ਕਿਉਂ ਜਿਹੜਾ ਲੋਕਾਂ ਦਾ ਪੈਸਾ, ਜਿਹੜਾ ਲੋਕਾਂ ਨੇ ਵਿਕਾਸ ਲਈ ਪੈਸਾ ਦੇਣਾ, ਉਹਨੂੰ ਪਾਰਕ ਦੇ ਨਾਮ ਤੇ ਇੱਥੇ ਕਿਉਂ ਖਰਾਬ ਕੀਤਾ ਜਾਵੇ? ਕਿਆ ਇਹ ਤੁਸੀਂ ਦੇਖ ਸਕਦੇ ਹੋ ਕਿ ਇੱਥੇ, ਕਿਆ ਤੁਸੀਂ ਇੱਥੇ ਪਾਰਕ ਬਣ ਜਾਏ ਤਾਂ ਕਿਆ ਤੁਸੀਂ ਇਸ ਕੂੜੇ ਦੇ ਢੇਰ ਦੇ ਕੋਲ ਸੈਰ ਕਰਨ ਲਈ ਇੱਥੇ ਪਹੁੰਚ ਸਕਦੇ ਹੋ ਜਾਂ ਆਪਣੇ ਬੱਚਿਆਂ ਨੂੰ ਭੇਜ ਸਕਦੇ ਹੋ? ਸਾਡਾ ਤਾਂ ਇਹ ਕਹਿਣਾ ਹੈ। ਬਾਕੀ ਤੁਹਾਡੇ ਸਾਹਮਣੇ ਇਹ ਮਿੱਟੀ ਹੈ ਜਿਹਨੂੰ ਲੈ ਕੇ ਕਾਂਗਰਸੀ ਪਾਰਸ਼ਦਾਂ ਵੱਲੋਂ ਹਿਸਾਬ ਮੰਗਿਆ ਜਾ ਰਿਹਾ, ਧਾਂਦਲੀ ਦੇ ਆਰੋਪ ਲਗਾਏ ਜਾ ਰਹੇ ਆ ਤੇ ਧਾਂਦਲੀ ਹੋਣ ਦਾ ਪੱਕਾ ਹੀ ਉਹਨਾਂ ਵੱਲੋਂ ਇਹ ਹੈ ਵੀ ਧਾਂਦਲੀ ਜਿਹੜੀ ਹੈ ਬਿਲਕੁਲ ਹੋਈ ਹੈ ਤੇ ਨਗਰ ਕੌਂਸਲ ਇਹਦਾ ਹਿਸਾਬ ਦੇਣ 'ਚ ਅਸਫਲ ਹੈ। ਧੰਨਵਾਦ।